ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਲਈ ਤੁਹਾਡੀ ਡਿਮਾਂਡ ਤੇ ਪ੍ਰਿੰਟਡ ਸੂਟਸ ਲੈ ਕੇ ਆਏ ਹੈਗੇ ਆ। ਸੋ ਬਹੁਤ ਹੀ ਡਿਫਰੈਂਟ ਜੀ ਪ੍ਰਿੰਟਿੰਗ ਹੈ ਜੀ, ਜੋ ਆਪਾਂ ਡਾਇਰੈਕਟ ਮਿਲ ਦੇ ਵਿੱਚੋਂ ਮੰਗਵਾਈ ਹੈ, ਔਰ ਆਪਾਂ ਤੁਹਾਨੂੰ ਜੋ ਵੀ ਅਵੇਲੇਬਲ ਹੋ ਸਕਦਾ ਉਹ ਨਾਲ ਸ਼ੇਅਰ ਕਰਾਂਗੇ। ਸੋ ਸਾਰਿਆਂ ਦੀ ਪ੍ਰਾਈਸ ਆਪਾਂ ਮੈਂਸ਼ਨ ਕਰਾਂਗੇ ਜੀ, ਜਿਨ੍ਹਾਂ ਨੂੰ ਵੀ ਸੂਟ ਚਾਹੀਦੇ ਆ। ਸੋ ਤੁਸੀਂ ਪਲੀਜ਼ ਪਹਿਲਾਂ ਤਾਂ ਧਿਆਨ ਨਾਲ ਵੀਡੀਓ ਸੁਣਨੀ ਹੈਗੀ ਆ, ਫਿਰ ਆਪਾਂ ਤੁਹਾਡੇ ਨਾਲ ਤੁਸੀਂ ਹੋਰ ਅਗਰ ਤੁਸੀਂ ਬਾਟਮ ਤੇ ਵਰਕ ਕਰਵਾਉਣਾ, ਦੁਪੱਟਾ ਕਰਾਉਣਾ, ਉਹ ਅਲੱਗ ਹੋਊਗਾ। ਕੰਪਲੀਟ ਸੂਟ ਦਾ ਰੇਟ ਆ ਜਿਹੜਾ ਆਪਾਂ ਮੈਂਸ਼ਨ ਕਰਾਂਗੇ। ਤੇ ਜਿਸ ਨੇ ਵੀ ਪ੍ਰਿੰਟ ਬੁੱਕ ਕਰਾਉਣਾ ਹੋਇਆ, ਸੋ ਤੁਸੀਂ ਹੋਲਡ ਕਰਵਾ ਸਕਦੇ ਹੋ ਨਾਲ ਦੀ ਨਾਲ, ਔਰ ਆਪਣਾ ਸਾਰੀ ਡਿਟੇਲ ਭੇਜ ਸਕਦੇ ਹੋ ਕਿ ਸਾਨੂੰ ਸਲਵਾਰ ਤੇ ਵਰਕ ਚਾਹੀਦਾ ਜਾਂ ਓਨਲੀ ਸੂਟ ਚਾਹੀਦਾ ਜਾਂ ਓਨਲੀ ਸ਼ਰਟ ਚਾਹੀਦੀ ਹੈ। ਸੋ ਇਹ ਸਾਰਾ ਤੁਹਾਡੇ ਤੇ ਹੋਊਗਾ। ਆਪਾਂ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਸਾਰੇ ਜਿਹੜੇ ਸੇਮ ਰੇਂਜ ਤੇ ਹੀ ਜਿਹੜੇ ਸੂਟਸ ਹੈਗੇ ਆ ਉਹ ਦਿਖਾਈਏ। ਸੋ ਜਿਵੇਂ ਕਿ ਇਹ ਸੂਟਸ ਹੈਗੇ ਆ, ਆਪਾਂ ਸੇਮ ਰੇਂਜ ਦੇ ਹੀ ਹੈ ਤਕਰੀਬਨ ਸਾਰੇ ਸੂਟਸ, ਔਰ ਪਿਓਰ ਮਸਲੀਨ ਦਾ ਪ੍ਰਿੰਟ ਹੈ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈ। ਸੋ ਅਸੀਂ ਇਹਨੂੰ ਜਿਵੇਂ ਥੋੜ੍ਹਾ ਪਹਿਲਾਂ ਸਾਨੂੰ ਸੀਗਾ ਕਿ ਅਸੀਂ ਇਹਨੂੰ ਡਿਜ਼ਾਈਨਿੰਗ ਕਰਕੇ ਹੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤਾਂ ਜੋ ਸਾਰਿਆਂ ਨੂੰ ਸਮਝਣ 'ਚ ਈਜ਼ੀ ਹੋ ਜਾਏ, ਪਰ ਥੋੜ੍ਹਾ ਰਸ਼ ਹੋਣ ਕਰਕੇ ਅਸੀਂ ਤੁਹਾਡੇ ਨਾਲ ਉਹ ਨਹੀਂ ਕਰ ਸਕੇ। ਔਰ ਮੈਂ ਤੁਹਾਨੂੰ ਇਹਦਾ ਦੱਸਦੀ ਹਾਂ ਜੀ, ਇਹ ਪਿਓਰ ਮਸਲੀਨ ਹੈ। ਸੋ ਇਹ ਜਿਵੇਂ ਅੱਗੇ ਵੀ ਜਿਵੇਂ ਆਪਾਂ ਲਾਈਨਿੰਗ ਨਾਲ ਹੀ ਬਣਦਾ ਹੈ ਜੀ, ਪਿਓਰ ਕਾਟਨ ਸਟੱਫ ਦੇ ਵਿੱਚ ਹੈ, ਔਰ ਤੁਸੀਂ ਠੀਕ ਅੱਗੇ ਵੀ ਪਾ ਸਕਦੇ ਹੋ। ਸੋ ਇੰਡੀਆ ਦੇ ਵਿੱਚ ਜਿਵੇਂ ਪੈਂਦਾ ਹੈਗਾ, ਬਾਹਰ ਵੀ ਪੈਂਦਾ ਕਈ ਜਗ੍ਹਾ ਤੇ। ਸੋ ਇਹਦੇ ਨਾਲ ਜੀ ਆਪਾਂ ਬਣਾਵਾਂਗੇ ਮਸਲੀਨ ਦੀ ਹੀ ਥੋੜ੍ਹੀ ਜਿਹੀ ਆਫ ਵਾਈਟ ਜੀ ਬਾਟਮ ਡਾਈ ਹੋਊਗੀ ਉਹ, ਔਰ ਇਹ ਸ਼ਰਟ ਹੋਊਗਾ। ਸੋ ਸ਼ਰਟ ਔਰ ਸਲਵਾਰ ਦਾ ਮੈਂ ਪ੍ਰਾਈਸ ਦੱਸ ਰਹੀ ਹਾਂ, ਜਿਹੜਾ ਪੱਚੀ ਸੌ ਦਾ ਸਲਵਾਰ ਔਰ ਸ਼ਰਟ ਪੀਸ ਹੋਊਗਾ ਜੀ। ਇਹ ਪਿਓਰ ਦੇ ਵਿੱਚ ਪ੍ਰਿੰਟਿੰਗ ਹੈ, ਕੋਈ ਕੰਪਲੇਂਟ ਨਹੀਂ ਹੈ। ਤੁਸੀਂ ਜਿੰਨੇ ਵਾਰੀ ਮਰਜ਼ੀ ਪਾਓ, ਜਿੰਨੇ ਵਾਰੀ ਮਰਜ਼ੀ ਵਾਸ਼ ਕਰੋ, ਕਿਉਂਕਿ ਇਸ ਤਰ੍ਹਾਂ ਦਾ ਸਟੱਫ ਹੈ ਮੈਂ ਜਿਹੜਾ ਪਹਿਲਾਂ ਵੀਅਰ ਕਰ ਚੁੱਕੀ ਹਾਂ। ਸੋ ਕਈ ਵਾਰ ਕੀ ਹੁੰਦਾ ਕਿ ਪਿਓਰ ਦੇ ਨਾਮ ਤੇ ਤੁਹਾਨੂੰ ਬਹੁਤ ਜਿਹੜੇ ਲੋਕ ਆ ਤੁਹਾਨੂੰ ਦਿੰਦੇ ਹੈਗੇ, ਪਰ ਉਹਦੇ ਲਈ ਉਹਦੇ ਉੱਪਰ ਬੋਰ ਆਉਂਦਾ। ਮਸਲੀਨ ਦੇ ਵਿੱਚ ਵੀ ਬਹੁਤ ਸਾਰੀ ਪ੍ਰਿੰਟਿੰਗ ਹੈ ਜਿਹੜੀ ਪਿਓਰ ਦੇ ਵਿੱਚ ਕਹਿੰਦੇ ਹੁੰਦੇ ਆ, ਪਰ ਉਹਦੇ ਵਿੱਚ ਬਾਅਦ ਚ ਬੋਰ ਤੇ ਥੋੜ੍ਹੀ ਛਿੱਜਣ ਦੀ ਪ੍ਰੋਬਲਮ ਹੈ। ਇਹ ਤੁਸੀਂ ਪਿਓਰ ਕਾਟਨ ਵੀ ਕਹਿ ਸਕਦੇ ਹੋ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਮਸਲੀਨ ਆਪਾਂ ਸਾਰੇ ਸਟੱਫ ਨੂੰ ਕਹਿ ਸਕਦੇ ਹਾਂ, ਪਰ ਇਹ ਪਿਓਰ ਕਾਟਨ ਦੇ ਵਿੱਚ ਜ਼ਿਆਦਾ ਆ। ਮਸਲੀਨ ਦੇ ਵਿੱਚ ਸ਼ਾਈਨ ਜ਼ਿਆਦਾ ਹੁੰਦੀ ਹੈ, ਇਹਦੇ ਵਿੱਚ ਸ਼ਾਈਨ ਨਹੀਂ ਹੈਗੀ। ਇਹਨੂੰ ਤੁਸੀਂ ਪਿਓਰ ਕਾਟਨ 'ਚ ਵੀ ਕਹਿ ਸਕਦੇ ਹੋ। ਸੋ ਸਾਰੇ ਆਪਣਾ ਆਪਣਾ ਮਿਲ ਦੇ ਵਿੱਚ ਵੀ ਆਪਣਾ ਆਪਣਾ ਨਾਮ ਆ, ਪਰ ਜਦੋਂ ਆਪਾਂ ਫੀਲ ਕਰਦੇ ਹਾਂ ਤਾਂ ਇਹ ਪਿਓਰ ਕਾਟਨ ਦੇ ਵਿੱਚ ਆਉਂਦੀ ਹੈ, ਕੋਈ ਸਿੰਥੈਟਿਕ ਇਹਦੇ ਵਿੱਚ ਉਹ ਸ਼ਾਈਨ ਨਹੀਂ ਹੈਗੀ ਤੇ ਔਰ ਸਿੰਥੈਟਿਕ ਨਹੀਂ ਹੈਗਾ। ਇਹ ਕ ਅਸੀਂ ਇਹਦੇ ਵਿੱਚ ਚਾਹੁੰਦੇ ਸੀਗੇ ਕਿ ਅਸੀਂ ਅਗਰ ਤੁਸੀਂ ਵੀ ਇਹਦੇ ਨਾਲ ਸਾਡੇ ਤੋਂ ਹੀ ਸੂਟ ਤਿਆਰ ਕਰਵਾਉਣਾ, ਆਫ ਵਾਈਟ ਬਾਟਮ ਹੋਊਗੀ ਜੀ, ਔਰ ਇਹ ਪੈਚਿਸ ਲੱਗਣਗੇ ਬਾਟਮ ਦੇ ਉੱਪਰ।
ਅਗਰ ਤੁਸੀਂ ਵੀ ਬਣਾਉਣਾ, ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ। ਉਹਨਾਂ ਦੇ ਪ੍ਰਾਈਜ਼ਸ ਅਲੱਗ ਹੋਣਗੇ। ਓਨਲੀ ਸ਼ਰਟ ਤੇ ਪਲੇਨ ਬਾਟਮ ਦਾ ਪ੍ਰਾਈਸ ਹੈਗਾ ਜਿਹੜਾ ਪੱਚੀ ਸੌ ਹੈਗਾ ਜੀ। ਸੋ ਇਹ ਸਾਡੇ ਕੋਲੇ ਕਾਫੀ ਕੁਆਂਟੀਟੀ ਦੇ ਵਿੱਚ ਹੈਗਾ, ਤੁਸੀਂ ਲੈ ਸਕਦੇ ਹੋ। ਤੁਸੀਂ ਦੁਪੱਟੇ ਤੇ ਵੀ ਪੈਚ ਕਰਵਾ ਸਕਦੇ ਹੋ, ਕੋਈ ਵੀ ਦੁਪੱਟਾ ਆਪਣੇ ਚੁਆਇਸ ਦਾ ਲੈ ਕੇ ਉਹਦੇ ਤੇ ਵੀ ਪੈਚ ਹੋ ਜਾਏਗਾ। ਸੋ ਇਹਦੀ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ। ਨੈਕਸਟ ਹੈਗਾ ਜੀ ਸੀ ਗ੍ਰੀਨ, ਬਹੁਤ ਹੀ ਪਿਆਰਾ ਪ੍ਰਿੰਟ ਹੈ। ਇਹ ਵੀ ਬਿਲਕੁਲ ਪਿਓਰ ਦੇ ਵਿੱਚ ਹੈ, ਕਿਉਂਕਿ ਜਿਹੜੇ ਆਮ ਸ਼ਾਪਸ 'ਤੇ ਜਿਵੇਂ ਸਟੱਫ ਹੁੰਦੇ ਆ ਜੀ, ਉਹਦੇ ਨਾਲੋਂ ਇਹਨਾਂ ਦੀ ਜਿਹੜੀ ਫੈਬਰਿਕ ਹੈਗਾ ਬਹੁਤ ਡਿਫਰੈਂਟ ਹੈ। ਇਹ ਦੇਖੋ, ਬਹੁਤ ਹੀ ਸੌਫਟ ਇਹ ਜਿਹੜਾ ਸਟੱਫ ਹੈਗਾ, ਮੈਟੀ ਸਟੱਫ ਤਰ੍ਹਾਂ ਇਹ ਸਟੱਫ ਹੈ। ਥੋੜ੍ਹਾ ਵਿੰਟਰ ਵਾਲਾ ਇਹਦਾ ਫੀਲ ਹੈਗਾ। ਸੋ ਇਹਦੇ ਨਾਲ ਵੀ ਆਪਾਂ ਬਾਟਮ ਹੈ ਜਿਵੇਂ ਡਾਈ ਕਰਵਾਵਾਂਗੇ। ਸੋ ਇਹ ਵੀ ਸੇਮ ਪ੍ਰਾਈਸ ਦੇ ਵਿੱਚ ਹੈ ਜੀ। ਤੁਸੀਂ ਦੇਖੋ ਕਿੰਨਾ ਪਿਆਰਾ ਸੂਟ ਹੈ ਜੀ। ਸੋ ਬਹੁਤ ਹੀ ਡਿਫਰੈਂਟ ਜਿਹੀ ਪ੍ਰਿੰਟਿੰਗ ਹੈ ਇਹਦੀ ਵੀ। ਨੈਕਸਟ ਹੈਗਾ ਜੀ ਪਿਓਰ ਜਾਰਜਟ ਫੀਲ ਵਾਲਾ ਸਟੱਫ ਹੈਗਾ। ਸੋ ਤੁਸੀਂ ਇਹ ਦੇਖ ਸਕਦੇ ਹੋ, ਬਹੁਤ ਹੀ ਸੌਫਟ ਤੇ ਇਹ ਵੀ ਤੁਸੀਂ ਪਲੇਨ ਬਾਟਮ ਦੇ ਨਾਲ ਪੱਚੀ ਸੌ ਓਨਲੀ। ਔਰ ਅਗਰ ਇਹਦੇ ਨਾਲ ਤੁਸੀਂ ਪੈਚ ਜਾਂ ਦੁਪੱਟੇ ਤੇ ਪੈਚ ਵਗੈਰਾ ਕਰਾਉਣੇ ਆ, ਉਹਦੇ ਅਲੱਗ ਚਾਰਜਿਸ ਹੋਣਗੇ। ਪੱਚੀ ਸੌ ਦਾ ਓਨਲੀ ਸ਼ਰਟ ਹੋਊਗਾ ਜੀ, ਨਾਲ ਪਲੇਨ ਬਾਟਮ ਹੋਊਗੀ। ਇਹ ਹੈਗਾ ਜੀ ਸਾਟਨ ਦੇ ਵਿੱਚ। ਸੋ ਆਫ ਵਾਈਟ ਹੈ, ਨਾਲ ਬੇਸ ਆਫ ਵਾਈਟ ਹੈ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ। ਸੋ ਆਪਾਂ ਇਸ ਤਰ੍ਹਾਂ ਦੀ ਪ੍ਰਿੰਟਿੰਗ ਲਈ ਹੈ। ਇਹਦੇ ਵਿੱਚ ਵੀ ਤੁਸੀਂ ਕਰੀਮ ਆਫ ਵਾਈਟ ਸਾਟਨ ਦੇ ਨਾਲ ਨੀਚੇ ਬਾਟਮ ਤੇ ਵਰਕ ਕਰ ਸਕਦੇ ਹੋ ਕਲਰਫੁਲ। ਸੋ ਬਹੁਤ ਹੀ ਪਿਆਰਾ ਜਿਹਾ ਇਹਦਾ ਲੁੱਕ ਆਊਗਾ। ਸੋ ਤੁਸੀਂ ਦੇਖ ਸਕਦੇ ਹੋ, ਬਿਲਕੁਲ ਪਿਓਰ ਦੀ ਪ੍ਰਿੰਟਿੰਗ ਹੈ ਜੀ ਇਹ। ਪੱਚੀ ਸੌ ਦਾ ਸ਼ਰਟ ਔਰ ਬਾਟਮ। ਸੋ ਆਪਾਂ ਤੁਹਾਨੂੰ ਈਜ਼ੀ ਹੋਵੇ, ਸੋ ਸਾਰੇ ਕਈ ਵਾਰੀ ਕੀ ਹੈ ਥੋੜ੍ਹੇ ਥੋੜ੍ਹਾ ਕੋਸਟਲੀ ਹੁੰਦਾ, ਜਿਵੇਂ ਸੌ ਦੋ ਸੌ ਹੇਠਾਂ ਉੱਪਰ ਹੁੰਦਾ, ਪਰ ਆਪਾਂ ਸਾਰਿਆਂ ਦੀ ਪ੍ਰਾਈਸ ਤੁਹਾਨੂੰ ਇੱਕ ਦੱਸੀ ਹੈ ਤਾਂ ਜੋ ਸਾਰਿਆਂ ਨੂੰ ਕਨਫਿਊਜ਼ਨ ਨਾ ਹੋਵੇ ਅਤੇ ਮੈਨੂੰ ਖੁਦ ਨੂੰ ਵੀ ਕਨਫਿਊਜ਼ ਨਾ ਹੋਵੇ। ਸੋ ਇਹ ਕਰੇਪ ਦੇ ਵਿੱਚ ਹੈ ਜੀ, ਇਹ ਸਾਟਨ ਕਰੇਪ ਦੇ ਵਿੱਚ ਹੈ। ਇਹ ਵੀ ਬਹੁਤ ਸੋਹਣੀ ਪ੍ਰਿੰਟਿੰਗ ਹੈ। ਬਹੁਤ ਹੀ ਆਪਾਂ ਡਿਫਰੈਂਟ ਜਿਹਾ ਸਾਰਾ ਜਿਹੜਾ ਸਟੱਫ ਮੰਗਵਾਇਆ ਹੈਗਾ। ਇਹ ਹੈਗਾ ਜੀ, ਇਹ ਵੀ ਪਿਓਰ ਕਰੇਪ ਦੇ ਵਿੱਚ ਪ੍ਰਿੰਟਿੰਗ ਹੈ। ਇਹਦੇ ਨਾਲ ਵੀ ਲਾਈਟ ਯੈਲੋ ਜੀ ਤੁਸੀਂ ਬਾਟਮ ਕਰ ਸਕਦੇ ਹੋ।
ਇਹ ਵੀ ਅਠਾਈ ਸੌ ਦਾ ਸ਼ਰਟ ਔਰ ਬਾਟਮ ਹੋਊਗੀ ਜੀ, ਓਨਲੀ ਅਠਾਈ ਸੌ। ਇਹ ਵੀ ਪਿਓਰ ਦੀ ਹੈ ਜੀ। ਇਹ ਅਗਰ ਤੁਸੀਂ ਆਪਣੀ ਮੰਮੀਆਂ ਲਈ ਲੈਣਾ ਚਾਹੁੰਦੇ ਹੋ ਤਾਂ ਇਹ ਲੈ ਸਕਦੇ ਹੋ, ਕਿਉਂਕਿ ਕਾਫੀ ਸੂਟ ਆਪਾਂ ਤੁਹਾਨੂੰ ਬਣਾ ਦੇ, ਇਹਦੇ ਨਾਲ ਦੇ ਆਪਾਂ ਬਣਾ ਚੁੱਕੇ ਹਾਂ। ਸੋ ਇਹ ਹੈਗਾ ਜੀ ਪ੍ਰਿੰਟ ਔਰ ਇਹਦੇ ਨਾਲ ਬਾਟਮ ਹੈ। ਤੁਸੀਂ ਇਹਦੇ ਨਾਲ ਥੋੜ੍ਹਾ ਬਹੁਤ ਵਰਕ ਕਰਕੇ ਇਹਨੂੰ ਹਾਈਲਾਈਟ ਕਰਕੇ ਸੋ ਬਹੁਤ ਹੀ ਪਿਆਰਾ ਜਿਹਾ ਪੀਸ ਬਣੂਗਾ। ਸੋ ਇਹ ਵੀ ਅਠਾਈ ਸੌ ਦੇ ਵਿੱਚ ਹੈ ਜੀ। ਇਹ ਪਿਓਰ ਕਰੇਪ ਦਾ ਪ੍ਰਿੰਟਿੰਗ ਹੈ, ਓਨਲੀ ਸ਼ਰਟ ਔਰ ਬਾਟਮ। ਇਹ ਵੀ ਪ੍ਰਿੰਟਿੰਗ ਹੈ ਜਿਹੜੀ ਬਹੁਤ ਹੀ ਪਿਆਰੀ ਹੈ। ਅਠਾਈ ਸੌ ਦਾ ਓਨਲੀ ਸ਼ਰਟ ਔਰ ਬਾਟਮ। ਪਿਓਰ ਟਿਸ਼ੂ ਦੇ ਵਿੱਚ ਇਹ ਫੈਬਰਿਕ ਹੈਗਾ ਜੀ। ਪਿਓਰ ਟਿਸ਼ੂ ਦੀ ਇਹ ਸ਼ਰਟ ਹੈ, ਕ੍ਰਸ਼ ਟਿਸ਼ੂ ਪਿਓਰ ਵਿੱਚ ਗੋਲਡਨ ਸ਼ਾਈਨ ਹੈ, ਬਹੁਤ ਹੀ ਪਿਆਰਾ ਹੈ। ਔਰ ਇਹਦੇ ਨਾਲ ਆਪਾਂ ਗੋਲਡਨ ਟਿਸ਼ੂ ਦੀ ਜਿਹੜੀ ਆ ਬਾਟਮ ਲਗਾ ਕੇ ਨਾਲ ਤੁਸੀਂ ਕੋਈ ਵੀ ਜਾਂ ਡਾਈ ਕਰਵਾ ਸਕਦੇ ਹੋ, ਗ੍ਰੀਨ ਕਲਰ ਕਰੇਪ ਵੀ ਲਗਾ ਸਕਦੇ ਹੋ। ਆਪਾਂ ਜਿਵੇਂ ਗੋਲਡਨ ਕਲਰ ਤੁਹਾਨੂੰ ਟਿਸ਼ੂ ਦਾ ਦਿਖਾਇਆ ਹੈਗਾ, ਸੋ ਇਹਦੇ ਨਾਲ ਕੁਛ ਵਰਕ ਵਗੈਰਾ ਕਰਵਾ ਕੇ ਤੁਸੀਂ ਬਹੁਤ ਹੀ ਪਿਆਰਾ ਜਿਹਾ ਸੂਟ ਬਣਾ ਸਕਦੇ ਹੋ। ਸੋ ਇਹ ਵੀ ਤਿੰਨ ਹਜ਼ਾਰ ਦਾ ਸ਼ਰਟ ਔਰ ਬਾਟਮ ਹੋਊਗੀ ਜੀ, ਇਹ ਤਿੰਨ ਹਜ਼ਾਰ ਦਾ ਹੋਊਗਾ। ਇਹਦੇ ਵਿੱਚ ਇੱਕ ਹੋਰ ਪ੍ਰਿੰਟਿੰਗ ਹੈ, ਜਿਹਨੇ ਵੀ ਇਹ ਲੈਣਾ ਹੋਇਆ ਸੋ ਆਪਾਂ ਅਵੇਲੇਬਲ। ਇਹ ਦੇਖੋ ਜੀ, ਬਹੁਤ ਹੀ ਪਿਆਰਾ ਪਰਪਲ ਕਲਰ ਹੈ, ਇਹ ਦੇਖੋ। ਔਰ ਇਹ ਸਲਵਾਰ ਕਰ ਸਕਦੇ ਹੋ, ਕਰੇਪ ਦੀ ਬਾਟਮ ਵੀ ਕਰ ਸਕਦੇ ਹੋ ਤੁਸੀਂ। ਓਨਲੀ ਸ਼ਰਟ ਔਰ ਬਾਟਮ ਤਿੰਨ ਹਜ਼ਾਰ। ਔਰ ਨੈਕਸਟ ਹੈਗਾ ਜੀ ਗ੍ਰੀਨ ਕਲਰ ਦੇ ਵਿੱਚ, ਜਾਰਜਟ ਦੇ ਵਿੱਚ ਹੈ ਇਹ, ਬਹੁਤ ਹੀ ਪਿਆਰਾ ਬੋਟਲ ਗ੍ਰੀਨ ਕਲਰ ਦਾ। ਤੁਸੀਂ ਨਾਲ ਕਰੇਪ ਦੀ ਬਾਟਮ ਲਗਾ ਕੇ ਉਹਦੇ ਤੇ ਕੁਝ ਵਰਕ ਕਰਕੇ ਬਹੁਤ ਹੀ ਸੋਹਣਾ ਪੀਸ ਬਣਨਾ ਇਹਨੇ। ਇਹ ਦੇਖੋ ਜੀ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ। ਸੋ ਇਹ ਵੀ ਪਿਓਰ ਜਾਰਜਟ ਦੇ ਵਿੱਚ ਹੈ ਜੀ। ਇਹ ਵੀ ਤਿੰਨ ਹਜ਼ਾਰ ਦਾ ਤੁਹਾਨੂੰ ਸ਼ਰਟ ਔਰ ਬਾਟਮ ਪਊਗੀ। ਸੋ ਇਹ ਸੀ ਜੀ ਕੁਝ ਸੂਟਸ ਔਰ ਉਮੀਦ ਕਰਦੀ ਹਾਂ ਤੁਹਾਨੂੰ ਇਹ ਪਸੰਦ ਆਏ ਹੋਣਗੇ। ਜਿਹੜੇ ਬਹੁਤ ਸਾਰੇ ਕਸਟਮਰ ਆਪਣੇ Printed ਸੂਟਸ ਨੂੰ ਉਡੀਕ ਰਹੇ ਸੀਗੇ, ਸੋ ਉਹਨਾਂ ਲਈ ਮੈਂ ਚਾਹੁੰਦੀ ਹਾਂ ਕਿ ਤੁਸੀਂ ਇਹ ਦੇਖੋ ਜੀ, ਕਿਉਂਕਿ ਆਪਾਂ ਸਾਰੇ ਪ੍ਰਿੰਟਸ ਦੇ ਵਿੱਚੋਂ ਬਹੁਤ ਹੀ ਚੁਣ ਕੇ ਜੇ ਸਿਲੈਕਸ਼ਨ ਸਿਲੈਕਟਡ ਜੇ ਸੂਟ ਲੈ ਕੇ ਆਏ ਹੈਗੇ ਆ। ਸੋ ਜੋ ਮੈਨੂੰ ਚੰਗੇ ਲੱਗਦੇ ਆ, ਮੈਨੂੰ ਪਤਾ ਹੈ ਕਿ ਮੇਰੇ ਕਸਟਮਰ ਨੂੰ ਵੀ ਸੇਮ ਹੀ ਚੁਆਇਸ ਹੁੰਦੀ ਹੈ ਜਦੋਂ ਤੁਹਾਡਾ ਕਸਟਮਰ ਤੁਹਾਡੇ ਨਾਲ ਜੁੜਦਾ ਹੈਗਾ। ਸੋ ਕਿਉਂਕਿ ਇਸ ਤਰ੍ਹਾਂ ਦੀ ਹੀ ਹੈ, ਕਈ ਵਾਰ ਕੀ ਹੁੰਦਾ ਕਿ ਤੁਸੀਂ ਬਰੀਕ ਪ੍ਰਿੰਟਿੰਗ ਚਾਹੁੰਦੇ ਹੋ, ਕਿਉਂਕਿ ਜੋ ਮਾਰਕੀਟ ਦੇ ਵਿੱਚ ਹੁੰਦਾ ਜੀ ਉਹ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਸਭ ਤੋਂ ਚੰਗਾ ਆਪਾਂ ਲੈ ਕੇ ਆਈਏ। ਪਹਿਲੇ ਤਾਂ ਆਪਾਂ Printed ਸੂਟ ਆ ਜਿਹੜੇ ਬਿਲਕੁਲ ਵੀ ਨਹੀਂ ਪਾਉਂਦੇ ਸੀ, ਪਰ ਹੁਣ ਥੋੜ੍ਹਾ ਟਰੈਂਡ ਹੋਣ ਕਰਕੇ ਆਪਾਂ ਤੁਹਾਨੂੰ ਸ਼ੋਅ ਕਰਦੇ ਹਾਂ। ਸੋ ਜਿਨ੍ਹਾਂ ਨੂੰ ਵੀ ਪਸੰਦ ਹੋਏ ਉਹ ਨਾਲ ਦੀ ਨਾਲ ਬੁੱਕ ਕਰ ਸਕਦੇ ਹੋ ਜੀ, ਆਪਣਾ ਆਰਡਰ ਲੈ ਸਕਦੇ ਹੋ। ਜਿਨ੍ਹਾਂ ਨੇ ਆਰਡਰ ਦੇ ਵਿੱਚ ਐਡ ਔਨ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵਾਂ ਨਵਾਂ ਜਿਹੜੇ ਪ੍ਰਿੰਟ ਹੈ, ਨਵੇਂ ਨਵੇਂ ਆਈਡੀਆਜ਼ ਆ, ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.